ਤੇਰਾ ਮਿਲਣਾ ਜਾਪੇ ਰੱਬ ਦੀ ਰਜ਼ਾ, ਤੇਰਾ ਮਿਲਣਾ ਜਾਪੇ ਰੱਬ ਦੀ ਰਜ਼ਾ, ਤੂੰ ਨਾ ਵੀ ਮੰਨੇ ਕੋਈ ਜ਼ੋਰ ਤਾਂ ਨਹੀਂ। ਦੋਸਤੋ, ਇਹ ਬੜੀਆਂ ਹੀ ਖੂਬਸੂਰਤ ਜਿਹੀਆਂ ਸਤਰਾਂ ਨੇ ਉਸ ਸ਼ਾਇਰਾ ਦੀਆਂ, ਜਿਸ ਨੂੰ ਕਿ ਅੱਜ ਆਪਾਂ Kaler Amrit ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰ ਰਹੇ ਹਾਂ। ਉਹ ਨੇ ਸਾਡੇ ਪੰਜਾਬੀ ਦੇ ਉੱਭਰਦੀ ਹੋਈ ਸ਼ਾਇਰਾ ਰਾਣੂ ਗੁਰਜੀਤ। ਰਾਣੂ ਗੁਰਜੀਤ ਦੀ ਜੇ ਮੈਂ ਗੱਲ ਕਰਾਂ ਤਾਂ ਜਿੰਨੀ ਸੋਹਣੀ ਉਹ ਆਪ ਖੂਬਸੂਰਤ ਕਵਿੱਤਰੀ ਹੈ, ਓਨੀਆਂ ਹੀ ਖੂਬਸੂਰਤ ਉਹ ਆਪਣੀਆਂ ਕਵਿਤਾਵਾਂ ਰਚਦੀ ਹੈ। ਤੇ ਮੇਰੇ ਖਿਆਲ ਵਿੱਚ ਇਸ ਸ਼ੇਅਰ ਤੋਂ ਤੁਹਾਨੂੰ ਭਲੀ ਭਾਂਤੀ ਪਤਾ ਲੱਗ ਹੀ ਗਿਆ ਹੋਣਾ ਕਿ ਇਹ ਜੋ ਸ਼ਾਇਰਾ ਹੈ ਰਾਣੂ ਗੁਰਜੀਤ, ਬਹੁਤ ਹੀ ਬਾਕਮਾਲ ਰਚਦੀ ਹੈ। ਤੇ ਅੱਜ ਆਪਾਂ ਇਹਨਾਂ ਦੀਆਂ ਦੋ ਕਵਿਤਾਵਾਂ ਤੁਹਾਡੇ ਰੂਬਰੂ ਕਰਾਂਗੇ ਆਪਣੇ Kaler Amrit ਚੈਨਲ ਤੇ। ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਨਹੀਂ ਭੁੱਲਣਾ। ਤੇ ਲਓ ਫਿਰ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਰਾਣੂ ਗੁਰਜੀਤ ਦੀਆਂ ਦੋ ਕਵਿਤਾਵਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਪਹਿਲੀ ਕਵਿਤਾ ਦਾ ਨਾਮ ਹੈ ਬੇਹਿਸਾਬ। ਪਹਿਲੀ ਕਵਿਤਾ ਹੈ ਬੇਹਿਸਾਬ। ਚਿਹਰਾ ਉਹਦਾ ਵਾਂਗ ਗੁਲਾਬ, ਚਿਹਰਾ ਉਹਦਾ ਵਾਂਗ ਗੁਲਾਬ, ਨੈਣਾਂ ਵਿੱਚ ਲੱਗੇ ਜਿਵੇਂ ਸ਼ਬਾਬ। ਸੁਣ ਆਵਾਜ਼ ਭੁੱਲ ਜਾਂਦਾ ਦੁੱਖ, ਸੁਣ ਆਵਾਜ਼ ਭੁੱਲ ਜਾਂਦਾ ਦੁੱਖ, ਦਿਲ ਵਿੱਚ ਵੱਜੇ ਹੁਸਨ ਰਬਾਬ। ਹਾਸੇ ਉਹਦੇ ਦੀ ਕੀ ਗੱਲ ਕਰਾਂ, ਹਾਸੇ ਉਹਦੇ ਦੀ ਕੀ ਗੱਲ ਕਰਾਂ, ਜਾਪੇ ਜਿਵੇਂ ਉਹ ਹੱਸਦਾ ਪੰਜਾਬ। ਦੁਨੀਆ ਤੋਂ ਵਾਕਿਫ ਨਹੀਂ ਉਹ, ਦੁਨੀਆ ਤੋਂ ਵਾਕਿਫ ਨਹੀਂ ਉਹ, ਚੁੱਪ ਲੱਗੇ ਜਿਵੇਂ ਬੰਦ ਕਿਤਾਬ। ਰਾਣੂ ਤੇਰੇ ਮੋਹ 'ਚ ਹਾਂ ਡੁੱਬਿਆ, ਰਾਣੂ ਤੇਰੇ ਮੋਹ 'ਚ ਹਾਂ ਡੁੱਬਿਆ, ਕਰਾਂ ਮੁਹੱਬਤ ਸੱਜਣਾ ਬੇਹਿਸਾਬ, ਕਰਾਂ ਮੁਹੱਬਤ ਸੱਜਣਾ ਬੇਹਿਸਾਬ। ਅਗਲੀ ਕਵਿਤਾ ਹੈ ਜੀ ਮੁਲਾਕਾਤ। ਜਦ ਕਦੇ ਮੁਲਾਕਾਤ ਹੋਵੇਗੀ, ਬਿਨ ਬੋਲਿਆਂ ਗੱਲਬਾਤ ਹੋਵੇਗੀ। ਜਦ ਕਦੇ ਮੁਲਾਕਾਤ ਹੋਵੇਗੀ, ਬਿਨ ਬੋਲਿਆਂ ਗੱਲਬਾਤ ਹੋਵੇਗੀ। ਦੂਰੋਂ ਬੈਠ ਕੇ ਤੱਕਾਂਗੇ ਤੈਨੂੰ ਸੱਜਣਾ, ਨੈਣਾ ਨੈਣਾ ਨਾਲ ਝਾਤ ਮਾਤ ਹੋਵੇਗੀ, ਨੈਣਾ ਨੈਣਾ ਨਾਲ ਝਾਤ ਮਾਤ ਹੋਵੇਗੀ। ਰਾਤ ਬੀਤ ਜਾਣੀ ਇੰਤਜ਼ਾਰ ਦੇ ਵਿੱਚ, ਰਾਤ ਬੀਤ ਜਾਣੀ ਇੰਤਜ਼ਾਰ ਦੇ ਵਿੱਚ, ਤੈਨੂੰ ਮਿਲਣੇ ਦੀ ਪ੍ਰਭਾਤ ਹੋਵੇਗੀ। ਦੋ ਰੂਹਾਂ ਜਦ ਇੱਕ ਜਾਨ ਹੋਵਣ, ਇਸ਼ਕ ਦੀ ਸੱਜਣਾ ਬਰਸਾਤ ਹੋਵੇਗੀ। ਦੀਦ ਤੇਰੀ ਤੇ ਰੁਕ ਜਾਵਣ ਘੜੀਆਂ, ਦੀਦ ਤੇਰੀ ਤੇ ਰੁਕ ਜਾਵਣ ਘੜੀਆਂ, ਕੁਦਰਤ ਦੀ ਐਸੀ ਕਰਾਮਾਤ ਹੋਵੇਗੀ, ਤੈਨੂੰ ਪਾ ਰਾਣੂ ਦੁੱਖ ਖੁਦਾਈ ਵਾਂਗ ਜਾਪੇ। ਤੈਨੂੰ ਪਾ ਰਾਣੂ ਖੁਦਾਈ ਵਾਂਗ ਜਾਪੇ, ਤੈਨੂੰ ਪਾ ਰਾਣੂ ਖੁਦਾਈ ਵਾਂਗ ਜਾਪੇ। ਮਿਹਰਬਾਨ ਜਦ ਪੂਰੀ ਕਾਇਨਾਤ ਹੋਵੇਗੀ, ਮਿਹਰਬਾਨ ਜਦ ਪੂਰੀ ਕਾਇਨਾਤ ਹੋਵੇਗੀ। ਰਾਣੂ ਗੁਰਜੀਤ ਦੀ ਇੱਕ ਕਵਿਤਾ ਹੋਰ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਕਸੂਰ ਤਾਂ ਨਹੀਂ। ਤੈਨੂੰ ਤੱਕਾਂ ਕੋਈ ਕਸੂਰ ਤਾਂ ਨਹੀਂ, ਤੂੰ ਦਿਲ ਅੰਦਰ ਕੋਈ ਹੋਰ ਤਾਂ ਨਹੀਂ। ਤੈਨੂੰ ਤੱਕਾਂ ਕਸੂਰ ਤਾਂ ਨਹੀਂ, ਤੂੰ ਦਿਲ ਅੰਦਰ ਕੋਈ ਹੋਰ ਤਾਂ ਨਹੀਂ। ਤੇਰਾ ਮਿਲਣਾ ਜਾਪੇ ਰੱਬ ਦੀ ਰਜ਼ਾ, ਤੇਰਾ ਮਿਲਣਾ ਜਾਪੇ ਰੱਬ ਦੀ ਰਜ਼ਾ, ਤੂੰ ਨਾ ਵੀ ਮੰਨੇ ਕੋਈ ਜ਼ੋਰ ਤਾਂ ਨਹੀਂ। ਤੇਰੇ ਕੌੜੇ ਬੋਲ ਕਬੋਲ ਵੀ ਲੱਗਣ ਚੰਗੇ ਸੱਜਣਾ, ਤੇਰੇ ਕੌੜੇ ਬੋਲ ਕਬੋਲ ਵੀ ਲੱਗਣ ਚੰਗੇ, ਲਫ਼ਜ਼ ਲੱਗਣ ਨਗਮਾ ਕੋਈ ਸ਼ੋਰ ਤਾਂ ਨਹੀਂ। ਤੈਨੂੰ ਤੱਕ ਸੱਜਣਾ ਰੂਹ ਖਿਲ ਜਾਵੇ ਮੇਰੀ, ਤੈਨੂੰ ਤੱਕ ਸੱਜਣਾ ਰੂਹ ਖਿਲ ਜਾਵੇ ਮੇਰੀ, ਨੱਚਦਾ ਵਿੱਚ ਸਰੂਰ ਕੋਈ ਮੋਰ ਤਾਂ ਨਹੀਂ। ਰਾਣੂ ਤੇਰੇ ਤੇ ਮਰ ਮਿਟੀ ਜਾਨ ਮੇਰੀ, ਇਜ਼ਹਾਰ ਦਿਲ ਕੋਈ ਚੋਰ ਤਾਂ ਨਹੀਂ। ਸੱਜਣਾ ਤੈਨੂੰ ਤੱਕਾਂ ਤਾਂ ਕਸੂਰ ਤਾਂ ਨਹੀਂ, ਤੂੰ ਦਿਲ ਅੰਦਰ ਕੋਈ ਹੋਰ ਤਾਂ ਨਹੀਂ, ਤੂੰ ਦਿਲ ਅੰਦਰ ਕੋਈ ਹੋਰ ਤੇ ਨਹੀਂ। ਦੋਸਤੋ, ਇਹ ਤੇ ਅੱਜ ਆਪਾਂ ਲਈਆਂ ਸੀ ਖੂਬਸੂਰਤ ਕਵਿੱਤਰੀ ਦੀਆਂ ਖੂਬਸੂਰਤ ਕਵਿਤਾਵਾਂ, ਰਾਣੂ ਗੁਰਜੀਤ। ਤੇ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਕੱਲ੍ਹ ਨੂੰ ਮੈਂ ਤੁਹਾਡੇ ਲਈ ਨਵੀਂ ਰਚਨਾ ਲੈ ਕੇ ਹਾਜ਼ਰ ਹੋਵਾਂਗੀ। ਤਦ ਤੱਕ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ, ਹਮੇਸ਼ਾ ਜ਼ਿੰਦਗੀ ਵਿੱਚ ਜ਼ਿੰਦਾਬਾਦ ਰਹੋ।